ਬਲਵਿੰਦਰ ਕੌਰ, ਗੁਰਚਰਨ ਸਿੰਘ ਹੈ ਜੀ ਘਰੋਂ ਵੀ?
ਧੰਨਵਾਦ।
ਭਗਤ ਸਿੰਘ। ਇਹ ਲੋੜਵੰਦ ਪਰਿਵਾਰਾਂ ਲਈ ਰਾਸ਼ਨ ਦਿੱਤਾ ਜਾਂਦਾ ਜੀ। ਆਪਣੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਕੋਈ ਨਗਰ ਬਚਿਆ ਨਹੀਂ ਹੋਣਾ ਜਿੱਥੇ ਉਹ ਲੋੜਵੰਦ ਪਰਿਵਾਰਾਂ ਦੀ ਜਾ ਕੇ ਮਦਦ ਨਹੀਂ ਕਰਦੇ ਜਾਂ ਮਤਲਬ ਉਹਨਾਂ ਲਈ ਖੜਦੇ ਨਹੀਂ। ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨਾਲ ਲੋੜਵੰਦ ਧੀਆਂ ਦੇ ਵਿਆਹ ਤੇ ਵੀ ਉਹ ਸ਼ਗਨ ਸਕੀਮਾਂ ਦਿੰਦੇ ਨੇ। ਤੇ ਮੈਂ ਉਹਨਾਂ ਦਾ ਇੱਥੇ ਆਉਣ, ਪਿੰਡ ਖਿਲਰੀਆਂ ਦੇ ਵਿੱਚ ਆਉਣ, ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਮਿਹਨਤ ਨੂੰ ਹਮੇਸ਼ਾ ਰੰਗ ਲਿਆਵੇ, ਕਿਉਂਕਿ ਇਹੋ ਜਿਹੀ ਸੇਵਾ ਹਰੇਕ ਬੰਦਾ ਨਹੀਂ ਕਰ ਸਕਦਾ, ਕਿਸੇ ਕਿਸੇ ਦੇ ਕਰਮਾਂ ਦੇ ਵਿੱਚ ਇਹੋ ਜਿਹੀ ਸੇਵਾ ਆਉਂਦੀ ਹੈ ਜੀ। ਤੇ ਅਸੀਂ ਸਮਝਦੇ ਹਾਂ, ਜਿੰਨੀ ਕੁ ਮੇਰੀ ਸੋਚ ਹੈ, ਮੈਂ ਸਮਝਦਾ ਵੀ ਇਹ ਇੰਨੀ ਵਧੀਆ ਸੇਵਾ। ਨਾਲ ਹੀ ਮੈਂ ਜਿੰਨੀ ਵੀ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਨਾਲ ਟੀਮ ਆਈ ਹੈ, ਜੋ ਕਿ ਸਾਥ ਦਿੰਦੀ ਹੈ, ਜਿਵੇਂ ਜਗਦੀਸ਼ ਬਾਈ ਜੀ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਬੇਨਤੀ ਕਰ, ਦੇਰ ਅੰਧੇਰ ਨਹੀਂ ਹੈਗਾ, ਇੱਕ ਦਿਨ ਫਲ ਆਪਾਂ ਨੂੰ ਜ਼ਰੂਰ ਮਿਲੂਗਾ। ਇੰਨਾ ਕੁਝ ਕਹਿੰਦਾ ਹੋਇਆ ਜੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਮਤਲਬ ਹਲਕਾ ਤੁਰਦਾ ਹੌਲੀ ਹੌਲੀ। ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ, ਭਾਈ ਗੁਰਦਾਸ ਕੋਲ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਇਨਫੋਟੈਕ ਪੰਜਾਬ, ਉਹਨਾਂ ਨੇ ਪਿੰਡ ਨਗਰ ਖਿਲਰੀਆਂ ਦੇ ਵਿੱਚ ਆ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਹੈ ਜੀ। ਲੋੜਵੰਦ 40 ਘਰਾਂ ਨੂੰ ਫ੍ਰੀ ਰਾਸ਼ਨ ਦੀ ਸੇਵਾ ਕਰਕੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਆ ਮੇਰੇ ਨਾਲ ਵੀਰ ਸਾਡੇ ਨਗਰ ਪਿੰਡ ਖਿਲਰੀਆਂ ਦੇ ਬਾਰਾ ਸਿੰਘ ਜੀ ਖੜੇ ਨੇ, ਇਹਨਾਂ ਨੂੰ ਵੀ ਉਹ ਰਾਸ਼ਨ ਦੇ ਕੇ ਗਏ ਨੇ। ਆ ਹਰਦੇਵ ਸਿੰਘ ਜੀ ਖੜੇ ਨੇ, ਇਹਨਾਂ ਨੂੰ ਵੀ ਉਹ ਰਾਸ਼ਨ ਦੇ ਕੇ ਗਏ ਨੇ। ਤੁਹਾਨੂੰ ਕਿਵੇਂ ਦਾ ਲੱਗਿਆ ਵੀਰ ਜੀ?
ਠੀਕ ਲੱਗਿਆ ਜੀ। ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਜੀ?
ਵਧੀਆ ਲੱਗਿਆ ਜੀ, ਬਹੁਤ ਵਧੀਆ। ਮਿੰਟੂ ਜਵੰਦਾ ਜੀ ਨੇ ਬਹੁਤ ਵਧੀਆ ਉਹ ਕੀਤਾ ਜੀ। ਘਰ ਪਰਿਵਾਰ ਮਤਲਬ ਸਾਰੇ ਗਰੀਬਾਂ ਵਾਸਤੇ ਵਧੀਆ ਉਹ ਕੀਤਾ ਜੀ। ਬਹੁਤ ਚੰਗੀ ਗੱਲ ਹੈ। ਤੇ ਬਾਕੀ ਸਾਨੂੰ ਇਹ ਰਾਸ਼ਨ ਮਿਲਿਆ ਜੀ।
40 ਪਰਿਵਾਰਾਂ ਨੂੰ ਪਿੰਡ ਖਿਲਰੀਆਂ ਦੇ ਵਿੱਚ ਉਹ ਰਾਸ਼ਨ ਦਿੱਤਾ ਹੈ। ਨਾਲ ਹੀ ਉਹਨਾਂ ਨੇ ਬੰਗਾਂ ਵਾਲੀ ਦੇ ਵਿੱਚ ਵੀ ਸੱਤ ਪਰਿਵਾਰਾਂ ਨੂੰ ਰਾਸ਼ਨ ਦੇ ਕੇ ਗਏ ਨੇ, ਲੋੜਵੰਦ ਪਰਿਵਾਰਾਂ ਨੂੰ। ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ, ਹਮੇਸ਼ਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਉਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦੇ ਵਿੱਚ, ਪਿੰਡ ਖਿਲਰੀਆਂ ਦੇ ਵਿੱਚ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ, ਜੋ ਕਿ ਪੰਜਾਬ ਇਨਫੋਟੈਕ ਦੇ ਚੇਅਰਮੈਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਮੇਰੇ ਨਗਰ ਦੇ ਪਿੰਡ ਖਿਲਰੀਆਂ ਦੇ ਵਿੱਚ 35 ਘਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਦਿੱਤਾ ਜੀ। ਅੱਜ ਅਸੀਂ ਉਹਨਾਂ ਦਾ ਪਿੰਡ ਪਹੁੰਚਣ ਤੇ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ। ਜਵੰਦਾ ਸਾਹਿਬ ਇਸੇ ਤਰ੍ਹਾਂ ਲੋਕਾਂ ਦੀ ਮਦਦ ਕਰਦੇ ਰਹਿਣ। ਮੈਂ ਹੁਣ ਹੋਰ ਵੀ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਬਾਰੇ ਪਤਾ ਕੀਤਾ ਹੈ। ਸਾਰੇ ਹੀ ਨਗਰਾਂ ਦੇ ਵਿੱਚ, ਸੰਗਰੂਰ ਦੇ ਪੂਰੇ ਨਗਰਾਂ ਦੇ ਵਿੱਚ ਉਹ ਲੋੜਵੰਦ ਪਰਿਵਾਰਾਂ ਨੂੰ ਫ੍ਰੀ ਰਾਸ਼ਨ ਦਿੰਦੇ ਨੇ ਜੀ, ਫ੍ਰੀ ਸੇਵਾ ਕਰਦੇ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਖਿਲੜੀਆਂ ਦੇ ਵਿੱਚ ਮਿੰਕੂ ਜਵੰਦਾ ਜੀ, ਜੋ ਚੇਅਰਮੈਨ ਨੇ ਪੰਜਾਬ ਦੇ, ਉਹਨਾਂ ਨੇ ਰਾਸ਼ਨ ਦਿੱਤਾ ਹੈ 35-40 ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹ ਸੇਵਾ ਕਰਨੀ ਰੋਜ਼, ਹਰ ਰੋਜ਼ ਸੇਵਾ ਕਰਦੇ ਨੇ, ਜਨਤਾ ਦੀ ਬਹੁਤ ਸੇਵਾ ਕਰਦੇ ਨੇ। ਚੇਅਰਮੈਨ ਦੇ ਕਾਰਜ ਵੀ ਉਹਨਾਂ ਦਾ ਹੁੰਦਾ ਹੈ। ਅਸੀਂ ਕਹਿੰਦੇ ਹਾਂ ਪਰਮਾਤਮਾ ਦਿਨ ਦੁੱਗਣੀ ਤਿੰਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੇ ਉਹਨਾਂ ਨੂੰ। ਆਉਣ ਵਾਲੇ ਸਮੇਂ 'ਚ ਪਾਰਟੀ ਉਹਨਾਂ ਨੂੰ ਮੂਹਰੇ ਰੱਖੇ, ਅਧਿਕਾਰ ਦੇ ਵਧੀਆ ਅਹੁਦੇ ਦੇਵੇ ਪਾਰਟੀ ਉਹਨਾਂ ਨੂੰ, ਕਿਉਂਕਿ ਇਹੋ ਜਿਹੇ ਸੇਵਾਦਾਰ ਬਹੁਤ ਘੱਟ ਪਾਰਟੀ 'ਚ ਮਿਲਦੇ ਹੁੰਦੇ ਨੇ। ਇਸੇ ਕਰਕੇ ਅੱਜ ਸਾਡੇ ਨਗਰ 'ਚ ਉਹਨਾਂ ਦੇ ਟੀਮ ਦੀ ਪਹੁੰਚਣ ਤੇ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿੰਕੂ ਜਵੰਦਾ ਜੀ ਦਾ ਧੰਨਵਾਦ ਕਰਦੇ ਹਾਂ ਵੀ 40 ਪਰਿਵਾਰਾਂ ਨੂੰ ਰਾਸ਼ਨ ਦਿੱਤਾ ਹੈ ਅਤੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਹੈ। ਇਹਨਾਂ ਕਰਕੇ ਧੰਨਵਾਦੀ ਹਾਂ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।